ਸਿੱਧੂ ਬੁਟੀਕ ਕੋਟ ਦੋਨਾਂ ਤੇ ਆਪਦਾ ਸਵਾਗਤ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਇੱਕ ਰਿਕੁਐਸਟ ਕਰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਆਪਾਂ ਵੀਡੀਓ ਜਿਹਦੇ ਵਿੱਚ ਸਿਰਫ ਤੇ ਸਿਰਫ ਇਕੱਲੇ ਆਪਣਾ ਸੂਟਾਂ ਦਾ ਕੰਮ ਹੀ ਦਿਖਾਉਣੇ ਆ ਤੇ ਜੋ ਵੀ ਤੁਹਾਨੂੰ ਪਸੰਦ ਆਉਂਦੇ ਨੇ, ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸਾਡੇ WhatsApp number ਤੇ ਸੈਂਡ ਕਰੋ। 8699843315 ਆਪਣਾ ਨੰਬਰ ਹੈ ਜੀ। ਹਾਂਜੀ, ਸਕਰੀਨਸ਼ਾਟ ਲੈਣਾ ਬਿਲਕੁਲ ਨਾ ਭੁੱਲਿਆ ਕਰੋ ਜੀ। ਜਿਹੜਾ ਤੁਸੀਂ ਐਂ ਕਹਿੰਦੇ ਹੋ ਫਲਾਨਾ ਪਹਿਲਾ suit, second suit, third suit, ਉਹ ਸਾਨੂੰ ਨਹੀਂ ਪਤਾ ਲੱਗਦਾ, ਠੀਕ ਹੈ ਜੀ। ਜੋ ਅੱਜ ਵਾਲੀ ਵੀਡੀਓ 'ਚ ਸੂਟ ਦਿਖਾਵਾਂਗੇ ਆਪਾਂ, ਤੁਹਾਨੂੰ ਸਿਰਫ ਤੇ ਸਿਰਫ ਕਾਟਨ ਦੇ ਹੀ ਸੂਟ ਵਿਖਾਵਾਂਗੇ ਤੇ ਤੁਸੀਂ ਧਿਆਨ ਨਾਲ ਸਾਰੀ ਵੀਡੀਓ ਦੇਖੋ ਤੇ ਉਹਦੇ ਵਿੱਚ ਜੋ ਜੋ ਵੀ ਪ੍ਰਿੰਟ ਵਗੈਰਾ, ਫੈਬਰਿਕ ਮੈਂ ਤੁਹਾਨੂੰ ਦੱਸੂਗੀ, ਉਸੇ ਤਰ੍ਹਾਂ ਦਾ ਇਹ ਸਾਰਾ ਸੇਮ ਟੂ ਸੇਮ ਤੁਹਾਨੂੰ ਮਿਲੂਗਾ ਜੀ। ਹਾਂਜੀ, ਜੋ ਆਪਣੇ ਇਹ ਪਹਿਲੇ ਦੋ ਸੂਟ ਦਿਸ ਰਹੇ ਨੇ, ਕਾਟਨ ਦੇ ਮੈਚਿੰਗ ਸੂਟ ਹੈ ਜੀ। ਇਹ ਇੱਕ ਬਲੈਕ ਸਲਵਾਰ ਦੇ ਨਾਲ ਹੈ ਜੀ ਤੇ ਇੱਕ ਫਰੋਜੀ ਸਲਵਾਰ ਦੇ ਨਾਲ। ਮੈਚਿੰਗ ਤੁਸੀਂ ਦੇਖ ਸਕਦੇ ਹੋ, ਕਿੰਨੀ ਪਿਆਰੀ ਮੈਚਿੰਗ ਹੋਈ ਹੈ ਜੀ। ਆਪਣੀ ਇੰਸਟਾ ਤੇ ਆਈਡੀ ਬਣੀ ਹੈ ਜੀ ਸਿੱਧੂ ਬੁਟੀਕ ਕੋਟ ਦੋਨਾਂ ਦੇ ਨਾਂ ਤੇ, ਉੱਥੇ ਤੁਹਾਨੂੰ ਇਹੀ ਸੂਟ ਸਟਿਚ ਕਰੇ ਮਿਲਣਗੇ ਜੀ, ਜਿਸ ਤਰ੍ਹਾਂ ਆਪਾਂ ਡਿਜ਼ਾਈਨ ਕਰਕੇ ਸਟਿਚ ਕਰਦੇ ਹਾਂ, ਠੀਕ ਹੈ ਜੀ। ਜੋ ਆਪਾਂ ਤੋਂ ਕਸਟਮਰ ਸਟਿਚ ਕਰਵਾਉਣਾ ਚਾਹੁੰਦੇ, ਆਪਾਂ ਉਹਨਾਂ ਨੂੰ ਸਟਿਚ ਕਰਕੇ ਦਿੰਦੇ ਹਾਂ। ਤੁਹਾਨੂੰ ਉੱਥੇ ਇਹੀ ਸੂਟਾਂ ਦੇ ਡਿਜ਼ਾਈਨ ਮਿਲਣਗੇ ਸਟਿਚ ਕਰੇ ਹੋਏ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਸਿੱਧੂ ਬੁਟੀਕ ਕੋਟ ਦੋਨਾਂ ਦੇ ਨਾਂ ਤੇ ਆਈਡੀ ਬਣੀ ਆਪਣੀ ਇੰਸਟਾ ਤੇ, ਉੱਥੇ ਅਸੀਂ ਉਹ ਜੋ ਆਪਾਂ ਸਟਿਚ ਕਰਕੇ ਤੋਰਦੇ ਹਾਂ, ਉਹਨਾਂ ਦੀ ਫੁੱਲ ਵੀਡੀਓ 'ਚ ਪਾਉਣੇ ਆ ਅਸੀਂ, ਤੁਸੀਂ ਉੱਥੇ ਚੈੱਕ ਕਰ ਸਕਦੇ ਹੋ। ਹਾਂਜੀ, ਫੁੱਲ ਪਿਓਰ ਕਾਟਨ ਹੋਊ ਜੀ ਇਹ, ਵੱਡੇ ਪਣੇ ਦੀ ਕਾਟਨ ਮਿਲੂਗੀ ਤੁਹਾਨੂੰ। ਕੋਈ ਰੰਗ ਫੇਟ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਸਾਡੀ ਫੁੱਲ ਗਾਰੰਟੀ ਹੋਊਗੀ ਇਹਨਾਂ ਦੀ ਸੂਟਾਂ ਦੀ। ਜੋ ਗਾਰੰਟੀ ਵਾਲੇ ਹੋਣਗੇ, ਉਹਨਾਂ ਦੀ ਆਪਾਂ ਗਾਰੰਟੀ ਦੇਵਾਂਗੇ। ਜੋ ਇਹਨਾਂ ਦੇ ਰੇਟ ਹੈ ਜੀ, ਰੇਟ ਮਿਲੂਗਾ ਤੁਹਾਨੂੰ 550 ਰੁਪਏ, ਫ੍ਰੀ ਸ਼ਿਪਿੰਗ ਹੋਊਗੀ। ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਹੈ ਜੀ। ਕਿਤੇ ਵੀ ਤੁਸੀਂ ਬੈਠੇ ਹੋ, ਤੁਹਾਨੂੰ ਅਸੀਂ ਇਹ 550 ਦੇ ਵਿੱਚ ਸੂਟ ਦੇਵਾਂਗੇ, ਠੀਕ ਹੈ ਜੀ। ਬਹੁਤ ਪਿਆਰੇ ਕਾਟਨ ਦੇ ਸੂਟ, ਤੁਹਾਨੂੰ ਡਿਜ਼ਾਈਨ ਅੱਗੇ ਹੋਰ ਮਿਲੀ ਜਾਣਗੇ ਜੀ। ਆਹ ਵੇਖੋ ਤੁਸੀਂ, ਬਹੁਤ ਹੀ ਪਿਆਰਾ ਇਹਨਾਂ ਦਾ ਦੇਖੋ ਕਿੰਨਾ ਪਿਆਰੀ ਮੈਚਿੰਗ ਹੈ ਤੇ ਗ੍ਰੀਨ ਦੇ ਨਾਲ, ਪੈਰਟ ਗ੍ਰੀਨ ਦੇ ਨਾਲ ਤੁਹਾਨੂੰ ਡਾਰਕ ਗ੍ਰੀਨ ਦੀ ਸਲਵਾਰ ਮਿਲੂਗੀ। ਇੱਕ ਤੁਹਾਨੂੰ ਫਰੋਜੀ ਦੇ ਨਾਲ ਵਾਈਟ ਸਲਵਾਰ ਮਿਲੂਗੀ, ਇੱਕ ਫਲਾਰ ਵਾਲਾ ਹੋਊਗਾ, ਇੱਕ ਨਿੱਕੀ ਬੂਟੀ ਵਾਲਾ ਸੂਟ ਮਿਲੂਗਾ। ਤੇ ਜੋ ਵੀ ਤੁਹਾਨੂੰ ਇਸ ਦੇ ਆਪਾਂ ਦੋਨਾਂ ਸਲਵਾਰਾਂ ਦੇ ਨਾਲ ਵਾਈਟ, ਦੋਨਾਂ ਸੂਟਾਂ ਦੇ ਨਾਲ ਵਾਈਟ ਸਲਵਾਰਾਂ ਵੀ ਲਗਵਾ ਸਕਦੇ। ਇੱਕ ਨਾਲ ਤਾਂ ਵੈਸੇ ਹੀ ਵਾਈਟ ਲੱਗੀ ਹੋਈ ਹੈ, ਦੂਜੇ ਨਾਲ ਵੀ ਆਪਾਂ ਵਾਈਟ ਸਲਵਾਰ ਲਗਵਾ ਸਕਦੇ ਹਾਂ, ਠੀਕ ਹੈ ਜੀ। ਕਾਟਨ ਦੀ ਸਾਡੀ ਗਾਰੰਟੀ ਹੋਊਗੀ। ਗਰਮੀਆਂ ਦੇ ਹਿਸਾਬ ਨਾਲ ਬਹੁਤ ਹੀ ਪਿਆਰੀ ਤੁਹਾਨੂੰ ਕਲੈਕਸ਼ਨ ਲੈ ਕੇ ਆਏ ਹਾਂ ਅਸੀਂ ਸੂਟਾਂ ਦੀ। ਤੇ ਹਾਂਜੀ, ਤੁਸੀਂ ਇਹਦੇ 'ਚ ਪ੍ਰਿੰਟ ਚੈੱਕ ਕਰੀ ਚੱਲਿਓ ਜੀ। ਤੇ ਅਗਲਾ ਪ੍ਰਿੰਟ ਦੇਖੋ ਤੁਸੀਂ, ਕਿੰਨਾ ਪਿਆਰਾ ਪ੍ਰਿੰਟ ਹੈ ਜੀ। ਇਹ ਆਪਾਂ ਤੁਹਾਨੂੰ ਆਲ ਓਵਰ ਸੂਟ ਵੀ ਮਿਲ ਸਕਦੇ ਨੇ ਤੇ ਵਾਈਟ ਸਲਵਾਰ ਵੀ ਲਵਾ ਸਕਦੇ ਹੋ, ਫਰੋਜੀ ਵਾਲੇ ਨਾਲ ਫਰੋਜੀ ਲਵਾ ਸਕਦੇ ਹੋ ਤੇ ਜਿਹੜਾ ਇਹ ਮਹਿਰੂਨ ਵਾਲੇ ਨਾਲ ਮਹਿਰੂਨ ਸਲਵਾਰ ਲਗਵਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਜਿਵੇਂ ਵੀ ਆਪਾਂ ਮੈਚਿੰਗ ਕਰਨੀ ਚਾਹੁੰਦੇ, ਉਸੇ ਤਰ੍ਹਾਂ ਤੁਹਾਨੂੰ ਮੈਚਿੰਗ ਕਰਕੇ ਦੇਵਾਂਗੇ ਸੂਟਾਂ ਦੀ। ਹਾਂਜੀ, ਇਹ ਆਪਣਾ 600 ਦਾ ਸੂਟ ਮਿਲੂਗਾ ਤੁਹਾਨੂੰ। ਅਗਲੇ ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਆਲ ਓਵਰ ਸੂਟ ਮਿਲਣਗੇ, ਆਲ ਓਵਰ ਸੂਟ ਮਿਲਣਗੇ ਜੀ, ਬਹੁਤ ਹੀ ਪਿਆਰੇ 600 ਦੇ ਵਿੱਚ।
ਤੁਸੀਂ ਪ੍ਰਿੰਟ ਵੇਖੋ, ਪ੍ਰਿੰਟ ਇੱਕ ਤੋਂ ਇੱਕ ਚੜ੍ਹਦਾ ਜੀ, ਠੀਕ ਹੈ। ਪ੍ਰਿੰਟਾਂ ਦੀ ਕੋਈ ਵੀ ਤੁਹਾਨੂੰ ਐ ਨਹੀਂ ਹੋਣਾ ਵੀ ਪ੍ਰਿੰਟਾਂ ਦੇ ਵਿੱਚ ਆਪਾਂ ਤੁਹਾਨੂੰ ਕੋਈ ਦਿਖਾਵਾਂਗੇ ਨਹੀਂ ਜਾਂ ਤੁਹਾਨੂੰ ਦਿਖਾ ਕੇ ਹੋਰ ਦੇਵਾਂਗੇ ਹੋਰ, ਇਸ ਤਰ੍ਹਾਂ ਆਪਾਂ ਨਹੀਂ ਕਰਨੇ। ਅਗਲੇ ਸੂਟ ਫਿਰ ਮੈਚਿੰਗ ਦੇ ਵਿੱਚ ਆ ਗਏ ਜੀ। ਮੈਚਿੰਗ ਤੁਸੀਂ ਚੈੱਕ ਕਰੋ, ਨਿੱਕੀ ਬੂਟੀ ਦੇ ਨਾਲ ਇੱਕ ਬਲੈਕ ਸਲਵਾਰ, ਇੱਕ ਪਿੰਕ ਸਲਵਾਰ। ਸੋਹਣੀਆਂ ਸੋਹਣੀਆਂ ਤੁਹਾਨੂੰ ਸੋਹਣੇ ਸੋਹਣੇ ਸੂਟ ਦੇਵਾਂਗੇ ਜੀ ਤੁਹਾਨੂੰ, ਸੋਹਣੇ ਸੋਹਣੀਆਂ ਤੁਹਾਨੂੰ ਵੀਡੀਓ 'ਚ ਦੇਵਾਂਗੇ, ਸੋਹਣੇ ਸੋਹਣੇ ਤੁਹਾਨੂੰ ਪਿੱਕਾਂ ਦੇਵਾਂਗੇ। ਤਿਆਰ ਕੀਤੇ ਸੂਟ ਸਾਡੇ ਇੰਸਟਾ 'ਤੇ ਮਿਲਣਗੇ ਜੀ ਤੁਹਾਨੂੰ। ਹਾਂਜੀ, ਸਕਰੀਨਸ਼ਾਟ ਲੈ ਕੇ ਸਾਨੂੰ ਦਿਓ। ਜੇ ਤੁਸੀਂ ਕੋਈ ਵਰਕ ਕਰਵਾਉਣਾ ਇਹਨਾਂ ਦੇ ਸਲਵਾਰਾਂ ਦੇ ਉੱਤੇ ਵਰਕ ਵੀ ਹੋ ਸਕਦਾ ਤੁਹਾਨੂੰ। ਅੱਗੇ ਡਿਜ਼ਾਈਨ ਆਉਣਗੇ ਜੀ ਵਰਕ ਕਰੇ ਵੀ, ਆਪਾਂ ਵਰਕ ਕਰਵਾ ਕੇ ਵੀ ਦਿੱਤੇ ਨੇ ਕਈ ਭੈਣਾਂ ਦੀ ਡਿਮਾਂਡ 'ਤੇ। ਹਾਂਜੀ, ਚੈੱਕ ਕਰਨ ਦਾ ਕੋਈ ਤੁਹਾਨੂੰ ਚੰਗੀ ਤਰ੍ਹਾਂ ਤੁਸੀਂ ਦੇਖ ਕੇ ਹੈ ਨਾ ਫੋਟੋ, ਉਹਦੇ ਸਾਨੂੰ ਨਿਸ਼ਾਨੀ ਲਾ ਕੇ ਫਿਰ ਸਕਰੀਨਸ਼ਾਟ ਦਿਓ, ਫਿਰ ਤੁਹਾਨੂੰ ਸੇਮ ਟੂ ਸੇਮ ਸੂਟ ਤੁਹਾਡੇ ਘਰੇ ਪਹੁੰਚਣਗੇ, ਠੀਕ ਹੈ ਜੀ। ਹਾਂਜੀ, ਬਲੈਕ ਸਲਵਾਰ, ਇੱਕ ਪਿੰਕ ਸਲਵਾਰ। ਅਗਲੇ ਮੈਚਿੰਗ ਤੁਸੀਂ ਫੇਰ ਚੈੱਕ ਕਰ ਸਕਦੇ ਹੋ ਜੀ। ਦੇਖੋ ਜੀ, ਇਹ ਮੈਚਿੰਗ ਹੈ ਥੋੜ੍ਹੀ ਜਿਹੀ ਦੂਜੇ ਸੂਟਾਂ ਨਾਲੋਂ ਥੋੜ੍ਹਾ ਜਿਹਾ ਉਹ ਹੈਗਾ ਹਟ ਕੇ ਹੈ, ਵਧੀਆ ਦੀ ਵਧੀਆ ਕੁਆਲਿਟੀ ਹੈ। SK ਮਿਲ ਦੀ ਇਹ ਕਾਟਨ ਹੈ ਜੀ। ਇਹ ਤੁਹਾਨੂੰ ਮਿਲੂਗਾ 900 ਦਾ ਸੂਟ, ਠੀਕ ਹੈ ਜੀ। ਸਲਵਾਰਾਂ ਦੇ ਵਿੱਚ ਥੋੜ੍ਹਾ ਹਾਫ ਪ੍ਰਿੰਟ ਮਿਲੂਗਾ ਥੋੜ੍ਹਾ ਅਤੇ ਨੈਗੇਟਿਵ ਪ੍ਰਿੰਟ ਕਹਿ ਦਿੰਦੇ ਆਪਾਂ ਜਿਹਨੂੰ, ਅਤੇ ਕਮੀਜ਼ਾਂ ਦੇ ਵਿੱਚ ਫੁੱਲ ਪ੍ਰਿੰਟ ਹੋਊਗਾ। ਇੱਕ ਹੈਗੀ ਫਰੋਜੀ ਸਲਵਾਰ, ਇੱਕ ਹੈਗੀ ਥੋੜ੍ਹੀ ਪਿੰਕ ਦੀ ਟਿਊਨ ਦੇ ਵਿੱਚ ਆ ਜਾਂਦੀ ਹੈ, ਗਾਜਰੀ ਜਿਹੀ ਦੇ ਟਿਊਨ ਦੇ ਵਿੱਚ, ਠੀਕ ਹੈ ਜੀ। ਹਾਂਜੀ, ਪਿਆਰੇ ਪਿਆਰੇ ਸੂਟ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡੇ ਸੂਟ ਤੁਹਾਨੂੰ ਕਿਵੇਂ ਦੇ ਲੱਗਦੇ ਨੇ, ਠੀਕ ਹੈ ਜੀ। ਅਗਲੇ ਪ੍ਰਿੰਟ ਚੈੱਕ ਕਰੋ, ਉਹਦੇ ਨਾਲ ਦੇ ਪਿਛਲੇ ਸੂਟ ਦੇ ਨਾਲ ਦੀ ਇਹ ਪ੍ਰਿੰਟ ਹੋਣਗੇ। ਇਹਨਾਂ ਦੇ ਹੋਰ ਫਲਾਰ ਨੇ ਕਲਰ, ਇੱਕ ਗ੍ਰੇ ਦੇ ਵਿੱਚ ਆ ਗਿਆ ਜੀ, ਇੱਕ ਆ ਗਿਆ ਮਹਿਰੂਨ ਕਲਰ ਦੇ ਵਿੱਚ, ਥੋੜ੍ਹੀ ਟਿਊਨ ਪਰਪਲ ਕਲਰ ਦੀ ਵੀ ਦੇ ਰਿਹਾ ਇਹ ਸੂਟ। ਹਾਂਜੀ, ਕਿੰਨੇ ਪਿਆਰੇ ਪਿਆਰੇ ਸੂਟ ਆਪਾਂ ਤੁਹਾਨੂੰ ਦੇ ਰਹੇ ਹਾਂ ਜੀ। ਭੈਣਾਂ ਨੇ ਬਹੁਤ ਵਧੀਆ ਸਾਡੇ 'ਤੇ ਯਕੀਨ ਕਰਕੇ, ਭਰੋਸਾ ਕਰਕੇ ਹੈ ਨਾ, ਸਾਥੋਂ ਬਹੁਤ ਬਹੁਤ ਔਡਰ ਆ ਰਹੇ ਨੇ। Thank you ਸਾਰੀਆਂ ਭੈਣਾਂ ਦਾ। ਗੱਲ ਇੰਨੀ ਹੈ ਜੀ, ਸਾਥੋਂ ਨਾ ਇੱਕ ਦੋ ਦਿਨ ਲੇਟ ਹੋ ਰਹੇ ਨੇ ਔਡਰ, ਤਾਂ ਕਰਕੇ ਥੋੜ੍ਹੀ ਜਿਹੀ ਨਾ ਪ੍ਰੋਬਲਮ ਚੱਲ ਰਹੀ ਹੈਗੀ ਆਪਣੇ ਪੋਸਟ ਆਫਿਸ ਦੇ ਵਿੱਚ, ਠੀਕ ਹੈ ਜੀ। ਉਹ ਤਾਂ ਕਰਕੇ ਛੁੱਟੀਆਂ ਸਾਟੀਆਂ ਜ਼ਿਆਦਾ ਆਈ ਜਾਂਦੀਆਂ ਨੇ, ਕੁਛ ਮਾੜਾ ਮੋਟਾ ਕੋਈ ਉਹਨਾਂ ਦਾ ਹੈਗਾ ਹੈ ਵਿੱਚ, ਉਹ ਤਾਂ ਕਰਕੇ। ਆਹ ਦੇਖੋ ਜੀ, ਆਪਾਂ ਇਸੇ ਪ੍ਰਿੰਟਾਂ ਦੇ ਉੱਤੇ ਬਾਟਮਾਂ ਕਢਾਈ ਕਰਕੇ ਦਿੱਤੀਆਂ ਨੇ ਕਸਟਮਰਾਂ ਵਾਸਤੇ। ਉਹਨਾਂ ਨੇ ਮੰਗੀਆਂ ਸੀ ਸਾਥੋਂ ਵੀ ਸਾਨੂੰ ਵਰਕ ਕਰਕੇ ਦਿਓ। ਇਹ ਆਪਾਂ ਦਿਖਾਇਆ ਤੁਹਾਨੂੰ, ਇਸ ਤਰ੍ਹਾਂ ਦਾ ਆਪਾਂ ਤੁਹਾਨੂੰ ਵਰਕ ਕਰਕੇ ਵੀ ਦੇ ਸਕਦੇ ਹਾਂ। ਬਹੁਤ ਪਿਆਰੇ ਸੂਟ ਨੇ ਜੀ, ਵਰਕ ਕਰਕੇ ਵੀ ਇਹਨਾਂ ਨੂੰ ਚਾਰ ਚੰਨ ਲੱਗ ਜਾਂਦੇ ਨੇ। ਵਿਦਆਊਟ ਦੁਪੱਟੇ ਆ ਜੀ ਸਾਰੇ ਸੂਟ। ਜੇ ਤੁਸੀਂ ਦੁਪੱਟਾ ਲਵਾਉਣਾ ਤਾਂ ਸਾਥੋਂ ਕਿਸੇ ਵੀ ਫੈਬਰਿਕ ਦਾ ਦੁਪੱਟਾ ਲਵਾ ਸਕਦੇ ਹੋ, ਪਿਓਰ ਦਾ, ਚਨੂਨ ਦਾ, ਸਪੂਨ ਦਾ ਅਤੇ ਮਸਲੀਨ ਦਾ, ਲੈਣ ਵਾਲੀ ਮਸਲੀਨ ਦਾ, ਪਲੇਨ ਮਸਲੀਨ ਦਾ, ਠੀਕ ਹੈ ਜੀ। ਜੋ ਇਹਨਾਂ ਦਾ ਰੇਟ ਹੋਊਗਾ 950 ਰੁਪਏ, ਤੁਹਾਨੂੰ ਇਹ ਸੂਟ ਮਿਲੂਗਾ, ਠੀਕ ਹੈ ਜੀ। ਅਗਲੇ ਤੁਸੀਂ ਫੇਰ ਚੈੱਕ ਕਰ ਸਕਦੇ ਹੋ ਕਿ ਇਹ ਵੀ ਆਪਣੇ ਵਰਕ ਵਾਲੇ ਸੂਟ ਆ ਗਏ। ਵਰਕ ਤੁਸੀਂ ਚੈੱਕ ਕਰ ਸਕਦੇ ਹੋ ਅਤੇ ਤੁਹਾਨੂੰ 950 ਦੇ ਵਿੱਚ ਇਹ ਸੂਟ ਮਿਲੂਗਾ ਵਰਕ ਕਰਕੇ ਜੀ, ਠੀਕ ਹੈ ਜੀ।
ਵੀਡੀਓ ਦੇਖਣਾ ਭੁੱਲਿਆ ਨਾ ਕਰੋ। ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਆਪਾਂ ਤੁਹਾਨੂੰ 10 ਵਜੇ ਵੀਡੀਓ ਦਿੰਦੇ ਹਾਂ। 10 ਵਜੇ ਵੀਡੀਓ ਸਾਡੀ ਅਪਲੋਡ ਹੋ ਜਾਂਦੀ ਹੈਗੀ ਤੇ ਹਾਂਜੀ, 10 ਵਜੇ ਹੋ ਜਾਂਦੀ ਹੈ। ਨਿਊਜ਼ੀਲੈਂਡ ਦੇ ਹਿਸਾਬ ਨਾਲ 5:30 ਕਰਦੇ ਹਾਂ ਅਸੀਂ, ਕਿਉਂਕਿ ਸਾਡਾ ਦੋਨੇ ਥਾਵੇਂ ਬੁਟੀਕ ਚੱਲ ਰਿਹਾ, ਨਿਊਜ਼ੀਲੈਂਡ ਵੀ ਚੱਲ ਰਿਹਾ ਤੇ ਇੰਡੀਆ ਵੀ ਚੱਲ ਰਿਹਾ, ਠੀਕ ਹੈ ਜੀ। ਆਪਾਂ ਦੋਨੇ ਥਾਵੇਂ ਇਹ ਤੁਹਾਨੂੰ ਵੀਡੀਓ ਦਿੰਦੇ ਆਂਗੇ, ਦੋਨਾਂ ਥਾਵਾਂ 'ਤੇ ਅਪਲੋਡ ਕਰ ਦਿੰਦੇ ਆਂਗੇ। ਨਿਊਜ਼ੀਲੈਂਡ ਦੇ 5:30 ਤੇ ਇੰਡੀਆ ਦੇ 10:30, ਸ਼ਾਇਦ 10 ਵਜੇ। ਹਾਂਜੀ, ਤੁਸੀਂ ਆ ਇੱਕ ਹੋਰ ਵਰਕ ਵਾਲੇ ਸੂਟ ਆ ਗਏ, ਇਹ ਵੀ ਚੈੱਕ ਕਰ ਸਕਦੇ ਹੋ। ਇਹਨਾਂ ਦੀ ਬੋਟਮਾਂ ਦੇ ਉੱਤੇ ਵਰਕ ਹੈ ਜੀ ਤੇ ਬਹੁਤ ਹੀ ਪਿਆਰੇ। ਤੁਸੀਂ ਵਰਕ ਆਪਦੀ ਪਸੰਦ ਦਾ ਵੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਆਪਾਂ ਇਹੀ ਵਰਕ ਕਰਨਾ। ਜੋ ਤੁਹਾਨੂੰ ਚੰਗਾ ਲੱਗੇ, ਵਰਕ ਤੁਸੀਂ ਆਪਦੇ ਕੋਲੋਂ ਵੀ ਦੇ ਸਕਦੇ ਹੋ ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ। ਸੂਤੀ ਸੂਟਾਂ ਦੇ ਨਾਲ ਬੋਟਮ ਵਰਕ ਕੀਤੀ ਹੋਵੇ ਜੀ, ਬਹੁਤ ਹੀ ਟ੍ਰੈਂਡ ਦੇ ਵਿੱਚ ਅੱਜ ਕੱਲ੍ਹ। ਜਿਹੜੇ ਫਰਜ਼ੀ ਸਲਵਾਰਾਂ ਸਮਾਉਂਦੇ ਨੇ, ਉਹ ਬਹੁਤ ਸੋਹਣੀ ਬਣਦੀਆਂ ਨੇ। ਸਾਡੇ ਇੰਸਟਾਗ੍ਰਾਮ 'ਤੇ ਪਾਈਆਂ ਹੋਈਆਂ ਨੇ ਇਹ ਸੂਟ, ਵਰਕ ਕਰਕੇ ਫਰਜ਼ੀ ਸਲਵਾਰਾਂ ਬਣਾ ਕੇ ਆਪਾਂ ਉੱਧਰ ਪਾਈਆਂ ਹੋਈਆਂ ਨੇ ਜੀ। ਇਹ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ। ਇੰਸਟਾਗ੍ਰਾਮ ਨੂੰ ਫੋਲੋ ਕਰੋ ਜੀ ਸਾਡੇ ਨੂੰ, ਉੱਥੇ ਤੁਹਾਨੂੰ ਬਹੁਤ ਵਧੀਆ ਕੰਮ ਦੀਆਂ ਵੀਡੀਓ ਮਿਲਣਗੀਆਂ। ਤੁਹਾਨੂੰ ਥੋੜ੍ਹਾ ਆਈਡੀਆ ਮਿਲ ਜਾਂਦਾ ਵੀ ਆਪਾਂ ਆਪ ਸਟਿਚ ਕਰਨੇ ਤਾਂ ਇਸ ਤਰ੍ਹਾਂ ਦੇ ਸਟਿਚ ਕਰ ਸਕਦੇ ਹਾਂ। ਆਹ ਦੇਖੋ ਜੀ ਪ੍ਰਿੰਟਡ, ਇਹ ਆਪਣੇ ਥੋੜ੍ਹੇ ਜਿਹੇ ਓਲਡ ਦੇ ਹਿਸਾਬ ਨਾਲ, ਜੇ ਉਮਰ ਦੇ ਹਿਸਾਬ ਨਾਲ, ਉਹਨਾਂ ਵਾਸਤੇ ਕਾਟਨ ਦੇ ਸੂਟ ਆ ਗਏ ਜੀ ਇਹ। ਇਹਨਾਂ ਦਾ ਰੇਟ ਰਹੂਗਾ 650, ਸੌਰੀ, 700 ਰੁਪਈਆ, 700 ਰਹੂਗਾ ਫ੍ਰੀ ਸ਼ਿਪਿੰਗ ਦੇ ਵਿੱਚ 700। ਜੇ ਤੁਸੀਂ ਸਾਡੇ ਨਜ਼ਦੀਕ ਰਹਿੰਦੇ ਹੋ, ਆ ਕੇ ਦੁਕਾਨ 'ਤੇ ਵਿਜ਼ਿਟ ਕਰਦੇ ਹੋ, ਤਾਂ ਤੁਹਾਨੂੰ 50 ਰੁਪਈਏ ਲੈਸ ਕਰਕੇ ਦਿੱਤੇ ਜਾਣਗੇ, ਠੀਕ ਹੈ ਜੀ। ਇਹ ਵੀ ਬਹੁਤ ਪਿਆਰੇ ਸੂਟ ਨੇ ਜੀ। ਆਪਾਂ ਕਿਸੇ ਵੀ ਏਜ ਦੇ ਬਣਵਾ ਸਕਦੇ ਹਾਂਗੇ, ਜ਼ਰੂਰੀ ਨਹੀਂ। ਆਹ ਵੇਖੋ ਜੀ ਕਿੰਨਾ ਸੋਹਣਾ ਪ੍ਰਿੰਟ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਡਿਜੀਟਲ ਪ੍ਰਿੰਟ ਹੈ ਇਹ ਸੂਟਾਂ ਦਾ। ਫੈਬਰਿਕ ਬਿਲਕੁਲ ਵੀ ਨਹੀਂ ਖਰਾਬ ਹੋਏਗਾ, ਸਾਡੀ ਗਾਰੰਟੀ ਰਹੂਗੀ ਫੈਬਰਿਕ ਦੀ, ਠੀਕ ਹੈ ਜੀ। ਤੁਸੀਂ ਇੱਕ ਵਾਰੀ ਭਰੋਸਾ ਕਰਕੇ ਤੁਸੀਂ ਸੂਟ ਮੰਗਵਾ ਸਕਦੇ ਹੋ ਸਾਥੋਂ ਤੇ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਅਸੀਂ ਤੁਹਾਨੂੰ ਦਿਖਾ ਕੇ ਕੁਛ ਹੋਰ ਦੇਵਾਂਗੇ ਕੁਛ ਹੋਰ, ਠੀਕ ਹੈ ਜੀ। ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡਾ ਕੰਮ ਤੁਹਾਨੂੰ ਕਿਹੋ ਜਿਹਾ ਲੱਗਦਾ ਹੈਗਾ, ਹੈ ਨਾ। ਆਪਾਂ ਤੁਹਾਨੂੰ ਆਹੋ ਜਿਹੜੇ ਹੁਣ ਸੂਟ ਆਉਣਗੇ ਉਹ ਦਿਖਾਵਾਂਗੇ। ਪਲੇਨ ਪਲੇਨ ਇਹ ਆ ਗਈ ਮਸਲੀਨ ਜੀ, ਆਪਣੇ ਕੋਲੇ ਪਲੇਨ ਮਸਲੀਨ ਹੈਗੀ ਤੇ ਤੁਸੀਂ ਇਹ ਲੈ ਸਕਦੇ ਹੋਗੇ, ਇਹਦੇ ਉੱਤੇ ਵਰਕ ਕਰਵਾ ਸਕਦੇ ਹੋਗੇ। ਕਲਰ ਚੈੱਕ ਕਰੋ ਜੀ, ਆਹ ਹੋਰ ਕਲਰ ਆ ਗਏ ਮਸਲੀਨ ਦੇ ਵਿੱਚ। ਜੋ ਇਹਨਾਂ ਦਾ ਰੇਟ ਰਹੂਗਾ 700 ਰੁਪਈਆ, ਪਲੇਨ ਸੂਟਾਂ ਦਾ 700 ਰੁਪਈਆ ਰਹੂਗਾ ਜੀ। ਵਰਕ ਕਰਵਾ ਕੇ ਵੀ ਲੈ ਸਕਦੇ ਹੋ, ਪਲੇਨ ਲੈਣਾ ਤੁਸੀਂ ਲੈਸਾਂ ਵਗੈਰਾ ਲਾ ਕੇ ਸਟਿਚ ਕਰ ਸਕਦੇ ਹੋਗੇ। ਸਾਡੇ ਇੰਸਟਾ 'ਤੇ ਸਟਿਚ ਕਰਕੇ ਪਾਏ ਹੋਏ ਨੇ, ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋਗੇ, ਠੀਕ ਹੈ ਜੀ। ਹਾਂਜੀ, ਜੋ ਵੀ ਤੁਹਾਨੂੰ ਕੰਮ ਚਾਹੀਦਾ, ਤੁਹਾਨੂੰ ਪੂਰਾ ਵਧੀਆ ਅਸੀਂ ਫੈਬਰਿਕ ਦੇਵਾਂਗੇ, ਜੋ ਵੀ ਤੁਹਾਡੀ ਮੰਗ ਹੋਊਗੀ ਉਹੋ ਜਿਹੇ ਹਿਸਾਬ ਦੇ। ਕਈ ਭੈਣਾਂ ਸਾਥੋਂ ਪਲੇਨ ਸੂਟ ਮੰਗਦੀਆਂ ਨੇ, ਇਸ ਕਰਕੇ ਅਸੀਂ ਵੀਡੀਓ ਦੇ ਵਿੱਚ ਪਾਤੇ ਵੀ ਆਪਾਂ ਪਲੇਨ ਸੂਟ ਦੇਈਏ ਭੈਣਾਂ ਦੀ ਮੰਗ ਦੇ ਉੱਤੇ, ਹੈ ਨਾ। ਠੀਕ ਹੈ ਜੀ, ਉਹੀ ਚੀਜ਼ ਦੇਈਏ ਜਿਹੜੀ ਭੈਣਾਂ ਨੂੰ ਪਸੰਦ ਆਉਂਦੀ ਹੈ। ਆਹ ਆ ਗਈ ਜੀ ਆਰਕੰਡੀ। ਆਰਕੰਡੀ ਦੇ ਵਿੱਚ ਤੁਹਾਨੂੰ ਸੈਲਫ ਪ੍ਰਿੰਟ ਮਿਲੂਗਾ। ਆਰਕੰਡੀ ਦਾ ਜਿਹੜਾ ਫੈਬਰਿਕ ਹੁੰਦਾ ਬਹੁਤ ਵਧੀਆ ਹੁੰਦਾ ਜੀ। ਇਹ ਤੁਹਾਨੂੰ ਸੂਟ ਮਿਲੂਗਾ 1300 ਰੁਪਏ ਦੇ ਵਿੱਚ ਆਰਕੰਡੀ ਦਾ। ਇਹਦੇ ਵਿੱਚ ਤੁਹਾਨੂੰ ਕਲਰ ਬਹੁਤ ਜ਼ਿਆਦਾ ਮਿਲ ਜਾਣਗੇ। ਕਲਰ ਆਪਾਂ ਅੱਗੇ ਆ ਕੇ ਤੁਹਾਨੂੰ ਹੋਰ ਦਿਖਾ ਰਹੇ ਹਾਂ। ਇਹਦੇ ਵਿੱਚ ਆਪਣੇ ਕਲਰ ਪਾਏ ਹੋਏ ਨੇ ਸਾਰੇ।
ਆਰਕੰਡੀ ਦਾ ਫੈਬਰਿਕ ਹੋਊਗਾ ਜੀ, ਬਹੁਤ ਪਿਆਰਾ। ਤੇ ਆਰਕੰਡੀ ਹੁੰਦੀ ਹੈ ਜੀ, ਇੱਕ ਤਾਂ ਹੁੰਦੀ ਹੈਗੀ ਥੋੜੀ ਜਿਹੀ ਸੌਫਟ ਵਾਲੀ ਹੁੰਦੀ ਹੈ, ਇੱਕ ਹੁੰਦੀ ਹੈ ਖੜਮੀ ਜੀ। ਇਹ ਹੈ ਜਿਹੜੀ ਸੌਫਟ ਵਾਲੀ ਆਰਕੰਡੀ ਹੈ ਜੀ, ਬਿਲਕੁਲ ਵੀ ਐ ਨਹੀਂ ਹੋਊਗਾ ਵੀ ਆਪਣੇ ਸੂਟ ਨਾਲ ਨਹੀਂ ਲੱਗੂਗਾ, ਹਨਾ। ਬਹੁਤ ਹੀ ਪਿਆਰਾ ਸੂਟ ਹੁੰਦਾ ਇਹ। ਤੇ ਆਹ ਇਹਦੇ ਕਲਰ ਚੈੱਕ ਕਰੋ ਜੀ, ਇਹਦੇ ਕਲਰ ਆ ਗਏ ਆਰਕੰਡੀ ਦੇ ਵਿੱਚ। ਤੁਹਾਨੂੰ ਸਾਰੇ ਕਲਰ ਮੈਂ ਦਿਖਾ ਦਿੱਤੇ ਨੇ, ਜੋ ਜੋ ਮੇਰੇ ਕੋਲ ਕਲਰ ਹੈਗੇ ਨੇ ਉਹ ਤੁਹਾਨੂੰ ਮੈਂ ਸਾਰੇ ਵੀਡੀਓ 'ਚ ਦਿਖਾ ਦਿੱਤੇ ਨੇ। ਇਹ ਆਪਣਾ ਆਰਕੰਡੀ ਦਾ ਫੈਬਰਿਕ ਆ ਗਿਆ ਜੀ। ਹਾਂਜੀ, ਜੇ ਤੁਸੀਂ ਇਹ ਵਰਕ ਕਰਵਾ ਕੇ ਲੈਣਾ, ਵਰਕ ਵੀ ਕਰਵਾ ਸਕਦੇ ਹੋ। ਜੇ ਤੁਸੀਂ ਵਿਦਆਊਟ ਵਰਕ ਲੈਣਾ, ਵਿਦਆਊਟ ਵਰਕ ਵੀ ਲੈ ਸਕਦੇ ਹੋ। ਠੀਕ ਹੈ ਜੀ। ਇਹਨਾਂ ਦੇ ਨਾਲ ਦੁਪੱਟੇ ਵੀ ਮਿਲਦੇ ਨੇ ਆਰਕੰਡੀ ਦੇ, ਬਹੁਤ ਪਿਆਰੇ ਲੱਗਦੇ ਨੇ ਜੀ। ਤੁਸੀਂ ਉਹ ਵੀ ਨਾਲ ਲਵਾ ਸਕਦੇ ਹੋ, ਉਹਨਾਂ ਦਾ ਤੁਹਾਨੂੰ ਚਾਰਜਰ ਅਲੱਗ ਕਰਨੇ ਪੈਣਗੇ। ਹਾਂਜੀ, ਆਪਣੇ ਕੋਲੇ ਪਲੇਨ ਦੇ ਫੈਬਰਿਕ ਦੇ ਵਿੱਚ SK ਮਿਲ ਦੇ ਕਾਟਨ ਮਿਲੂਗੀ ਤੁਹਾਨੂੰ, ਲੀਲਨ ਕਾਟਨ ਮਿਲੂਗੀ ਤੁਹਾਨੂੰ। ਠੀਕ ਹੈ ਜੀ। ਤੇ ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਹਾਨੂੰ ਉਹੀ ਚੀਜ਼ ਤੁਹਾਨੂੰ ਦੇਵਾਂਗੇ ਅਸੀਂ। ਪਲੇਨ ਦੇ ਵਿੱਚ ਮੈਂ ਸੋਚ ਰਹੀ ਹਾਂ ਵੀ ਇੱਕ ਤੁਹਾਨੂੰ ਨਾ ਪੂਰੀ ਦੀ ਪੂਰੀ ਸਾਰੀਆਂ ਜੋ ਜੋ ਵੀ ਆਉਂਦਾ ਹੈ ਨਾ ਪਲੇਨ ਦੇ ਵਿੱਚ, ਸਾਰਾ ਤੁਹਾਨੂੰ ਕਾਟਨ ਉਹ ਵਿਖਾਵਾਂ। ਮਿਲਦੇ ਹਾਂ।